ਕਬੀਰ ਨੌਬਤ ਆਪਣੀ ਦਿਨ ਦਸ ਲੇ ਬਜਾਏ, ਨਦੀ ਨਾਮ ਸੁਜੋਗ ਜਿਉ ਬਹੁਰ ਨਾ ਮਿਲਹਿ ਆਏ।
ਇਸ ਸ਼ਲੋਕ ਵਿੱਚ ਭਗਤ ਕਬੀਰ ਜੀ ਫਰਮਾਉਂਦੇ ਹਨ, ਹੇ ਕਬੀਰ, ਜੇ ਤੂੰ ਇਹ ਨਹੀਂ ਸੁਣਦਾ ਤਾਂ ਤੇਰੀ ਮਰਜ਼ੀ, ਮਨ ਮੰਨੀਆਂ ਮੌਜਾਂ ਮਾਣ ਲੈ, ਪਰ ਇਹ ਮੌਜਾਂ ਹਨ ਸਿਰਫ ਦਸ ਦਿਨਾਂ ਲਈ ਹੀ। ਜਿਵੇਂ ਨਦੀ ਤੋਂ ਪਾਰ ਲੰਘਣ ਲਈ ਬੇੜੀ ਵਿੱਚ ਬੈਠੇ ਮੁਸਾਫਰਾਂ ਦਾ ਮਿਲਾਪ ਹੈ, ਮੁੜ ਉਹ ਸਾਰੇ ਕਦੇ ਨਹੀਂ ਮਿਲਦੇ, ਤਿਵੇਂ ਮਨ ਮੰਨੀਆਂ ਮੌਜਾਂ ਵਿੱਚ ਗਵਾਇਆ ਹੋਇਆ ਇਹ ਮਨੁੱਖਾ ਸਰੀਰ ਮੁੜ ਨਹੀਂ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।